ਦਰਸ਼ਕਾਂ ਦਾ ਸਵਾਗਤ ਹੈ ਤੇ ਇਸ ਵਕਤ ਦੀ ਵੱਡੀ ਅਪਡੇਟ। ਭਾਈ ਅੱਗੇ ਚੱਲਣ ਦੇ ਬਾਹਰ ਦੇ ਭਾਈ, ਇੱਕ ਮਿੰਟ ਮਾੜਾ ਜਿਹਾ ਇਧਰ ਪਿੱਛੇ ਅੱਗੇ ਨਾ ਆਇਓ।
ਇਸ ਤੋਂ ਅੱਗੇ ਕਿਸੇ ਦਾ
ਫਸਟ ਵੇ ਜਲੰਧਰ ਖਬਰਨਾਮਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਇਸ ਵਕਤ ਦੀ ਵੱਡੀ ਖਬਰ ਕਿ ਮਸਲੇ ਦਾ ਕੋਈ ਵੀ ਹੱਲ ਨਹੀਂ ਹੋਇਆ। ਫਸਟ ਵੇ ਨਿਊਜ਼ ਤੇ ਲਗਾਤਾਰ ਕਵਰੇਜ ਤੁਸੀਂ ਦੇਖ ਰਹੇ ਸੀ, ਜੋ ਭਾਰਤੀ ਕਿਸਾਨ ਯੂਨੀਅਨ ਨੇ ਨਕੋਦਰ ਤੋਂ ਜੋ ਜਗਰਾਉਂ ਰੋਡ ਜਾਂਦਾ, ਰੋਹਨ ਰਾਜਦੀਪ ਟੋਲ ਟੈਕਸ ਪਹਿਲਾਂ ਪਰਚੀ ਬੰਦ ਕੀਤੀ ਔਰ ਉਸ ਤੋਂ ਬਾਅਦ ਰੋਡ ਜਾਮ ਕਰ ਦਿੱਤਾ। ਤਾਂ ਮਸਲੇ ਦਾ ਹੱਲ ਕਿਉਂ ਨਹੀਂ ਹੋਇਆ? ਪ੍ਰਧਾਨ ਜੀ ਮੇਰੇ ਨਾਲ ਹੈ। ਪ੍ਰਧਾਨ ਜੀ, ਲੰਮਾ ਸਮਾਂ ਲੱਗਿਆ, ਤਕਰੀਬਨ ਅੱਧਾ ਘੰਟਾ ਲੱਗ ਗਿਆ ਉਸ ਵਿਚਾਰ ਚਰਚਾ ਚੱਲੀ ਨੂੰ, ਆਖਰ ਸਿੱਟਾ ਕਿਉਂ ਨਹੀਂ ਨਿਕਲਿਆ? ਗੱਲਬਾਤ ਕੀ ਹੋਈ ਹੈ ਪ੍ਰਸ਼ਾਸਨ ਦੇ ਨਾਲ?
ਪ੍ਰਸ਼ਾਸਨ ਲਿਖਤੀ ਰੂਪ ਦੇ ਵਿੱਚ ਦੇਣ ਨੂੰ ਤਿਆਰ ਨਹੀਂਗਾ। ਉਹ ਚਾਹੁੰਦਾ ਨਹੀਂ ਕਿ ਇਹ ਜਿਹੜੀ ਸਾਡਾ ਮਸਲੇ ਦਾ ਹੱਲ ਹੋ ਸਕੇ, ਤਾਂ ਕਿ ਸਾਡੀ ਜਥੇਬੰਦੀਆਂ ਨੇ ਹੁਣ ਫੈਸਲਾ ਜਿੱਦਾਂ ਕਾਲ ਪਹਿਲੋਂ ਦਿੱਤੀ ਸੀਗੀ, ਉਸੇ ਤਰੀਕੇ ਦੇ ਨਾਲ ਰੋਡ ਜਾਮ ਕਰ ਦਿੱਤਾ।
ਤਾਂ ਕੀ ਲੱਗਦਾ ਕੀ ਹੈ, ਕਿੰਨਾ ਕੁ ਟਾਈਮ ਰੋਡ ਬਲੌਕ ਰੱਖੋਗੇ? ਅਗਲੀ ਅਪਡੇਟ ਕੀ ਹੈ ਤੁਹਾਡੇ ਵੱਲੋਂ? ਕੀ ਸਾਰਾ ਦਿਨ ਵੀ ਚੱਲ ਸਕਦਾ ਹੈ? ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਤੁਹਾਨੂੰ ਇਹ ਪਤਾ ਹੀ ਹੈ ਗੱਲ ਦਾ ਵੀ ਜਥੇਬੰਦੀਆਂ ਨੇ ਸਾਰੇ ਇਲਾਕੇ ਦੀ ਮੰਗ ਆ, ਨਹੀਂ ਪੂਰੀ ਹੋਈ, ਕਿੰਨਾ ਚਿਰ ਚੱਲਦਾ ਇਹ ਤਾਂ ਹੁਣ ਪ੍ਰਸ਼ਾਸਨ ਨੂੰ ਪਤਾ ਵਾ।
ਸਰ, ਕੀ ਮਸਲੇ ਦਾ ਚਰਚਾ ਤਾਂ ਹੋਈ ਹੋਊਗੀ, ਅਕਸਰ ਕੁਝ ਸਵਾਲ ਜਵਾਬ ਹੀ ਹੁੰਦੇ ਆ, ਗੱਲਬਾਤ ਕਿਹਨਾਂ ਵਿਸ਼ਿਆਂ ਤੇ ਹੋਈ ਹੈ, ਚਰਚਾ ਕੀ ਹੋਈ ਹੈ?
ਗੱਲਬਾਤ ਤੇ ਉਸੇ ਮਾਇਨੇ ਦੇ ਵਿਸ਼ੇ ਤੇ ਹੋਈ ਆ, ਉਸੇ ਟੱਕ ਦੇ ਵਿਸ਼ੇ ਤੇ ਹੋਈ ਆ। ਉਹ ਸਾਨੂੰ ਕੋਈ ਜਿਹੜਾ ਪਿਛਲੇ 6 ਦਿਨਾਂ ਵਾਲਾ ਰਵੱਈਆ ਉਹੀ ਹਲੇ ਅਪਣਾਇਆ ਹੋਇਆ ਵਾ। ਅਸੀਂ ਪ੍ਰਪੋਜ਼ਲ ਉੱਤੇ ਬਣਾ ਕੇ ਭੇਜ ਦਿੰਦੇ ਆ ਤੇ ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਪੱਕਾ ਹੱਲ ਇਹਦਾ ਕੋਈ ਲਿਖਤੀ ਤੌਰ ਤੇ ਜਿਹੜਾ ਅਫਸਰ ਦੇ ਸਕਦਾ, ਉਹ ਸਾਡਾ ਅਫਸਰ ਸਾਡੇ ਨਾਲ ਗੱਲ ਕਰੇ। ਤੇ ADC ਸਾਹਿਬ ਨਾਲ ਗੱਲ ਹੋਈ ਆ। ਪਹਿਲਾਂ ਉਹ ਕਹਿੰਦੇ ਮੈਂ ਛੁੱਟੀ ਤੇ ਆ, ਹੁਣ ਉਹ ਕਹਿੰਦੇ ਵੀ ਮੈਂ CM ਨਾਲ ਡਿਊਟੀ ਲੱਗੀ ਆ। ਉਹਨਾਂ ਦਾ ਵੀ ਢਿੱਲਾ ਮੱਠਾ ਰਵੱਈਆ। ਮੈਂ ਕਿਹਾ ਮੈਂ ਤੇ ਅਲਟੀਮੇਟਮ ਦਿੱਤਾ ਹੋਇਆ 12 ਵਜੇ ਤੱਕ ਟੋਲ ਫ੍ਰੀ, ਉਸ ਤੋਂ ਬਾਅਦ ਰੋਡ ਜਾਮ। ਹੁਣ ਅਣਮਿੱਥੇ ਸਮੇਂ ਵਾਸਤੇ ਰੋਡ ਜਾਮ ਕਰ ਦਿੱਤਾ।
ਲੱਗਦਾ ਕੀ ਮਸਲੇ ਦਾ ਹੱਲ ਕੋਈ ਨਿਕਲੂਗਾ ਕਿ ਹੁਣ ਰੋਡ ਲਗਾਤਾਰ ਹੀ ਜਾਮ ਰਹੂਗਾ?
ਮਸਲੇ ਦਾ ਹੱਲ ਤੇ ਚੀਕਾਂ ਪਵਾ ਦਾਂਗੇ ਸਰਕਾਰ ਦੀਆਂ, ਇਹ 2, 4, 10 ਮਿੰਟਾਂ ਦੇ ਵਿੱਚ ਹੀ ਹੱਲ ਨਿਕਲ ਜਾਣਾ ਆ, ਕੋਈ ਏਡੀ ਗੱਲ ਨਹੀਂ।
ਤਾਂ ਪਹਿਲੀਆਂ ਤਸਵੀਰਾਂ ਫਸਟ ਵੇ ਕੇਬਲ, ਫਸਟ ਵੇ ਨਿਊਜ਼ ਤੇ ਪਹਿਲੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾ ਰਿਹਾ ਕਿ ਭਾਰਤੀ ਕਿਸਾਨ ਯੂਨੀਅਨ ਪੰਜਾਬ ਨੇ ਰੋਡ ਜਾਮ ਕਰ ਦਿੱਤਾ। ਤਾਂ ਵੱਡੀ ਅਪਡੇਟ। ਹਾਂ ਸਰ, ਤੁਸੀਂ ਵੀ ਇਸੇ ਧਰਨੇ ਦਾ ਹਿੱਸਾ ਬਣੇ ਹੋਏ ਹੋ ਲਗਾਤਾਰ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀਆਂ ਖੱਡਾਂ ਇਹ ਬਹੁਤ ਨੁਕਸਾਨ ਕਰਦੀਆਂ, ਜੋ ਕਿ ਦਰਿਆ ਤੋਂ ਬਾਹਰ ਹੈ। ਇਹ ਸਰਕਾਰ ਨੂੰ ਵੀ ਚਾਹੀਦਾ, ਇਹ ਮਨਜ਼ੂਰ ਨਹੀਂ ਕਰਨਾ ਚਾਹੀਦਾ। ਲੋਕਾਂ ਦੇ ਹਿੱਤਾਂ ਨੂੰ ਧਿਆਨ 'ਚ ਰੱਖ ਕੇ ਇਹੋ ਜਿਹੇ ਫੈਸਲੇ ਲੈਣੇ ਚਾਹੀਦੇ ਆ। ਜੇ ਇਹ ਕਹਿ ਦਿੰਦੇ ਆ ਵੀ ਲੀਗਲ ਆ, ਲੀਗਲ 5, 4 ਫੁੱਟ, 7 ਫੁੱਟ ਹੁੰਦੀ ਆ, ਤੇ 35 35 ਫੁੱਟ ਮੈਂ ਪੁੱਛਣਾ ਚਾਹੁੰਦਾ ਵੀ ਇਹ ਕਿੱਦਾਂ ਲੀਗਲ ਹੋ ਜਾਂਦੀ ਆ?
ਤਾਂ ਐਸਡੀਐਮ ਸਾਹਿਬ ਸਾਡੇ ਨਾਲ ਨੇ। ਸਰ, ਲੰਬੇ ਟਾਈਮ ਤੋਂ ਅੱਜ ਤਕਰੀਬਨ ਛੇਵੇਂ ਦਿਨ ਧਰਨਾ ਦਾਖਲ ਸੀ, ਆਸ਼ਵਾਸਨ ਕੀ ਦਵਾਇਆ ਗਿਆ?
ਜੀ, ਇੱਕ ਪਬਲਿਕ ਮਾਈਨਿੰਗ ਸਾਈਟ ਇੱਥੇ ਇੱਕ ਅਪਰੂਵ ਹੋ ਕੇ ਆਈ ਸੀ ਬਾਂਗੀਵਾਲ ਪਿੰਡ ਵਿਖੇ, ਮਹਿਤਪੁਰ ਸਬ ਤਹਿਸੀਲ ਪੈਂਦੀ ਹੈ ਸਾਡੀ।
ਉਹਦੇ 'ਚ ਲੋਕਲ ਲੋਕਾਂ ਨੂੰ ਕੁਝ ਖਦਸ਼ੇ ਸੀਗੇ ਕਿ ਉਹਨਾਂ ਦਾ ਕੁਝ ਨੁਕਸਾਨ ਹੋਣ ਦੇ ਖਦਸ਼ੇ ਸੀਗੇ, ਤੇ ਅਸੀਂ ਇਹਨਾਂ ਨਾਲ ਗੱਲ ਕੀਤੀ ਹੈ ਕਿ ਜਿੰਨੀ ਦੇਰ ਤੱਕ ਇਹਨਾਂ ਦੇ ਜਿਹੜੇ ਖਦਸ਼ੇ ਆ ਉਹ ਰਿਜ਼ੋਲਵ ਨਹੀਂ ਕਰ ਲਏ ਜਾਂਦੇ, ਉਨੀ ਦੇਰ ਤੱਕ ਜਿਹੜਾ ਵਾ ਅਜੇ ਅਸੀਂ ਕਿਸੇ ਤਰ੍ਹਾਂ ਦੀ ਮਾਈਨਿੰਗ ਸਟਾਰਟ ਨਹੀਂ ਕਰ ਰਹੇ, ਕਿਉਂਕਿ ਮਾਈਨਿੰਗ ਜਿਹੜੀ ਆ, ਰੇਤੇ ਦੀ ਮਾਈਨਿੰਗ, ਇਹ ਆਮ ਲੋਕਾਂ ਦੀ ਸਹੂਲਤ ਲਈ ਕੀਤੀ ਜਾਂਦੀ ਹੈ।
ਆ ਚਾਨਣੀ ਲਾ ਕੇ ਅੱਧਾ ਰਸਤਾ ਜ਼ਿੰਮੇਵਾਰ ਵੀਰਾਂ ਨੂੰ ਬੇਨਤੀ ਖੋਲ ਦਿਓ।
ਜੇ ਲੋਕਲ ਲੋਕਾਂ ਨੂੰ ਕੋਈ ਅਸੁਵਿਧਾ ਹੈਗੀ ਆ ਜਾਂ ਕੋਈ ਹੋਰ ਉਹਨਾਂ ਨੂੰ ਪ੍ਰੋਬਲਮ ਹੈਗੀ ਆ, ਉਹਨਾਂ ਨੂੰ ਸੁਣ ਕੇ ਮਸਲੇ ਹੱਲ ਕਰਵਾ ਕੇ ਹੀ ਅੱਗੇ ਚੱਲਿਆ ਜਾਏਗਾ, ਉਨੀ ਦੇਰ ਤੱਕ ਅੱਗੇ ਨਹੀਂ ਚੱਲਿਆ ਜਾਏਗਾ।
ਆ ਚਾਨਣੀ ਲਾ ਲਓ, ਚਾਨਣੀਆਂ ਨਾ ਪਾੜ ਜਾਣ। ਪਹਿਲਾਂ ਜ਼ਰੂਰੀ ਬੇਨਤੀ, ਇਹਨਾਂ ਨੂੰ ਖੋਲ ਕੇ ਅੱਧਾ ਰਸਤਾ ਚਾਲੂ ਕਰ ਦਿਓ ਜਿਵੇਂ ਪਹਿਲਾਂ।